THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਬੜੇ ਅਦਬ ਤੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਤੁਹਾਨੂੰ ਸਭ ਤੋਂ ਪਹਿਲਾਂ ਦੱਸਾਂ ਅੱਜ ਦੇ ਇਸ ਐਪੀਸੋਡ ਦਾ ਮਜ਼ਮੂਨ ਵਿਸ਼ਾ। ਇਸ ਦਾ ਵਿਸ਼ਾ ਹੈ ਸਿੱਖਾਂ ਦੀਆਂ ਪ੍ਰਤੀਨਿਧ ਸੰਸਥਾਵਾਂ। ਇਹਨਾਂ ਦਾ ਜ਼ਿਕਰ ਕਰਾਂਗੇ ਅੱਜ ਦੇ ਇਸ ਐਪੀਸੋਡ ਵਿੱਚ। ਸਭ ਤੋਂ ਪਹਿਲਾਂ ਤਾਂ ਆਉਂਦੀ ਹੈ ਸਿੱਖਾਂ ਦੀ, ਸਿੱਖ ਪੰਥ ਦੀ ਸਰਮੌਰ ਜਥੇਬੰਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਕਿ 1920 ਵਿੱਚ ਬੜੀਆਂ ਕੁਰਬਾਨੀਆਂ ਤੋਂ ਬਾਅਦ ਹੋਂਦ ਵਿੱਚ ਆਈ ਅਤੇ ਇਹਦਾ ਮੁੱਖ ਮਕਸਦ ਹੈ ਗੁਰਦੁਆਰਾ ਸਾਹਿਬਾਨ ਅਤੇ ਗੁਰਦੁਆਰਾ ਸਾਹਿਬਾਨ ਨਾਲ ਸੰਬੰਧਿਤ ਹੋਰ ਯਾਦਗਾਰਾਂ ਅਤੇ ਜਾਇਦਾਦਾਂ ਦੀ, ਜ਼ਮੀਨਾਂ ਦੀ ਸਾਂਭ ਸੰਭਾਲ ਕਰਨਾ ਅਤੇ ਗੁਰਦੁਆਰਿਆਂ ਦਾ ਪ੍ਰਬੰਧ ਕਰਨਾ। ਇਹਦੇ ਵਿੱਚ ਪਹਿਲਾਂ ਚਾਰ ਸਟੇਟਾਂ ਸ਼ਾਮਲ ਸੀ, ਕਿਉਂਕਿ ਹਜ਼ੂਰ ਸਾਹਿਬ ਦੀ ਵੱਖਰੀ ਪ੍ਰਬੰਧਕ ਕਮੇਟੀ ਹੈ, ਤਖਤ ਸ੍ਰੀ ਹਜ਼ੂਰ ਸਾਹਿਬ ਨੰਦੇੜ ਦੀ ਅਤੇ ਸ਼੍ਰੀ ਤਖਤ ਸ੍ਰੀ ਪਟਨਾ ਸਾਹਿਬ ਹਰਿਮੰਦਰ ਜੀ ਦੀ ਵੱਖਰੀ ਕਮੇਟੀ ਹੈ ਅਤੇ delhi ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੇ ਤੌਰ 'ਤੇ ਕੰਮ ਕਰ ਰਹੀ ਹੈ। ਇਹਦੇ ਵਿੱਚ ਮੇਨ ਤੌਰ 'ਤੇ ਐਕਟ ਦੇ ਮੁਤਾਬਕ ਹਰਿਆਣੇ ਦੇ ਇਤਿਹਾਸਕ ਗੁਰਦੁਆਰਾ ਸਾਹਿਬਾਨ, ਹਿਮਾਚਲ ਪ੍ਰਦੇਸ਼ ਦੇ ਇਤਿਹਾਸਕ ਗੁਰਦੁਆਰਾ ਸਾਹਿਬਾਨ, ਪੰਜਾਬ ਦੇ ਸਾਰੇ ਇਤਿਹਾਸਕ ਗੁਰਦੁਆਰਾ ਸਾਹਿਬਾਨ, ਜਿਨ੍ਹਾਂ ਵਿੱਚ ਲੋਕਲ ਕਮੇਟੀਆਂ ਵਾਲੇ ਗੁਰਦੁਆਰਾ ਸਾਹਿਬਾਨ ਵੀ ਸ਼ਾਮਲ ਨੇ ਅਤੇ ਡਾਇਰੈਕਟ ਸ਼੍ਰੋਮਣੀ ਕਮੇਟੀ ਦੇ ਅੰਡਰ ਜਿਹੜੇ ਆਉਂਦੇ ਨੇ ਉਹ ਵੀ ਸ਼ਾਮਲ ਨੇ, ਅਤੇ ਫਿਰ ਕੇਂਦਰ ਸ਼ਾਸਿਤ ਪ੍ਰਦੇਸ਼ ਯੂਨੀਅਨ ਟੈਰੀਟਰੀ chandigarh ਵਿਚਲੇ ਗੁਰਦੁਆਰਾ ਸਾਹਿਬਾਨ, ਜਿਨ੍ਹਾਂ ਵਿੱਚ ਗੁਰਦੁਆਰਾ ਅੰਬ ਸਾਹਿਬ ਅਤੇ ਖਾਸ ਤੌਰ 'ਤੇ ਗੁਰਦੁਆਰਾ ਨਾਢਾ ਸਾਹਿਬ ਦਾ ਜ਼ਿਕਰ ਕਰਨਾ ਬਣਦਾ ਹੈ। ਇਹ ਬਹੁਤ ਸਾਰੇ ਵਿੱਦਿਅਕ ਅਦਾਰੇ ਵੀ ਚਲਾਉਂਦੀ ਹੈ, ਜਿਵੇਂ ਬਹੁਤ ਸਾਰੇ college, engineering college, World Sikh University ਅਤੇ ਮੈਡੀਕਲ ਕਾਲਜ, ਮੈਡੀਕਲ ਯੂਨੀਵਰਸਿਟੀ ਅਤੇ ਡਿਸਪੈਂਸਰੀਆਂ, ਗੁਰਮਤਿ ਸੰਗੀਤ ਵਿਦਿਆਲੇ। ਇਹ ਸ਼੍ਰੋਮਣੀ ਕਮੇਟੀ ਦਾ ਕੰਮ ਹੈ ਮੁੱਖ ਤੌਰ 'ਤੇ, ਅਤੇ ਇਹਨੂੰ ਆਮ ਤੌਰ 'ਤੇ ਸਿੱਖਾਂ ਦੀ ਪਾਰਲੀਮੈਂਟ ਜਾਂ ਮਿਨੀ ਪਾਰਲੀਮੈਂਟ ਕਿਹਾ ਜਾਂਦਾ ਹੈ। ਕਿਸੇ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਵਕਾਰ ਹੁੰਦਾ ਸੀ, ਪਰ ਹੁਣ ਵੀ ਹੈ, ਥੋੜ੍ਹੀ ਜਿਹੀ ਸਮੇਂ ਦੇ ਨਾਲ ਤਬਦੀਲੀ ਆਉਣੀ ਕੁਦਰਤੀ ਹੁੰਦੀ ਹੈ। ਹੁਣ ਦੂਸਰੀ ਲੜੀ ਵਿੱਚ ਗੱਲ ਕਰਾਂਗੇ ਜਿਹੜੀਆਂ ਹੋਰ ਸਿੱਖਾਂ ਦੀਆਂ ਪ੍ਰਤੀਨਿਧ ਸੰਸਥਾਵਾਂ ਨੇ। ਇੱਕ ਬਹੁਤ ਪੁਰਾਣੀ ਜਥੇਬੰਦੀ ਹੈ ਸੈਂਟਰਲ ਸਿੱਖ ਯਤੀਮਖਾਨਾ ਇਹ 1904 ਵਿੱਚ ਬਣਾਈ ਗਈ ਸੀ, ਯਾਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋਂਦ ਵਿੱਚ ਆਉਣ ਤੋਂ ਤਕਰੀਬਨ 14 ਸਾਲ ਪਹਿਲਾਂ, 16 ਸਾਲ ਪਹਿਲਾਂ, 14 ਜਾਂ 16 ਸਾਲ ਪਹਿਲਾਂ ਇਹ ਜਥੇਬੰਦੀ ਹੋਂਦ ਵਿੱਚ ਆਈ ਸੀ, ਇਹ ਅਦਾਰਾ ਹੋਂਦ ਵਿੱਚ ਆਇਆ ਸੀ। ਜਿਹੜੇ ਉਸ ਵੇਲੇ ਦੇ ਮੋਹਤਬਰ ਅਤੇ ਪੰਥ ਦਰਦੀ ਪੰਥਕ ਆਗੂ ਸਨ, ਉਹਨਾਂ ਨੇ ਇਹਦੀ ਸਥਾਪਨਾ ਕੀਤੀ, ਸੈਂਟਰਲ ਖਾਲਸਾ ਸਿੱਖ ਯਤੀਮ ਖਾਨਾ। ਇਹਦਾ ਮੁੱਖ ਦਫ਼ਤਰ ਸ਼੍ਰੀ amritsar ਸਾਹਿਬ ਵਿੱਚ ਹੈ, ਇਮਾਰਤ ਇਹਦੀ ਸ਼੍ਰੀ amritsar ਸਾਹਿਬ ਵਿੱਚ ਹੈ। ਉਸ ਵੇਲੇ ਦੇ ਦਾਨੀ ਸੱਜਣਾ ਨੇ, ਜਿਨ੍ਹਾਂ ਵਿੱਚ ਵੱਡੇ ਵੱਡੇ sardar ਵੀ ਸ਼ਾਮਲ ਸਨ, ਜ਼ਿਮੀਂਦਾਰ, ਉਹਨਾਂ ਨੇ ਮਦਦ ਦਿੱਤੀ। ਉਹਨਾਂ ਦਾ ਧੰਨਵਾਦ ਹੈ ਕਿ ਇਹ ਸੰਸਥਾ ਹੋਂਦ ਵਿੱਚ ਆਈ। ਇਹਦਾ ਮਕਸਦ ਕੀ ਸੀ? ਇਹਦੇ ਬਣਾਉਣ ਪਿੱਛੇ ਓਬਜੈਕਟਿਵ ਜਾਂ ਉਦੇਸ਼ ਕੀ ਸੀ? ਉਹ ਇਹ ਸੀ ਕਿ ਜਿਹੜੇ ਬੱਚੇ ਯਤੀਮ ਨੇ ਪਰ ਉਹਨਾਂ 'ਚ ਪ੍ਰਤਿਭਾ ਹੈ, ਉਹਨਾਂ 'ਚ ਟੈਲੈਂਟ ਹੈ, ਉਹਨਾਂ 'ਚ ਗੁਣ ਹੈ, ਉਹਨੂੰ ਕੋਈ ਮਦਦ ਕਰਨ ਵਾਲਾ ਨਹੀਂ ਲੱਭਦਾ, ਇੰਡੀਵਿਜੂਅਲੀ ਵੀ ਔਰ ਸਮੂਹਕ ਤੌਰ 'ਤੇ ਵੀ। ਉਹਨਾਂ ਦੀ ਮਦਦ ਕਰਕੇ ਚਾਹੇ ਉਹ ਰਾਗੀ ਬਣਨ, ਚਾਹੇ ਉਹ ਪ੍ਰਚਾਰਕ ਬਣਨ, ਚਾਹੇ ਉਹ ਕਵੀਸ਼ਰ ਬਣਨ, ਚਾਹੇ ਉਹ ਕਥਾਕਾਰ ਬਣਨ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ। ਮੇਨਲੀ ਇਹਦੇ ਵਿੱਚ ਕੀਰਤਨ ਦੀ ਸਿਖਲਾਈ ਦਿੱਤੀ ਜਾਂਦੀ ਸੀ। ਸੈਂਟਰਲ ਖਾਲਸਾ ਯਤੀਮਖਾਨਾ amritsar ਸਾਹਿਬ, ਇਹਦਾ ਹੈੱਡਕੁਆਟਰ amritsar 'ਚ ਹੈ। ਅਤੇ ਜਿਵੇਂ ਮੈਂ ਦੱਸਿਆ 1904 ਵਿੱਚ ਇਹ ਸੰਸਥਾ ਹੋਂਦ ਵਿੱਚ ਆਈ ਅਤੇ ਉਦੋਂ ਤੋਂ ਲੈ ਕੇ ਇਹ ਬਹੁਤ ਵਧੀਆ ਕੰਮ ਕਰ ਰਹੀ ਅਤੇ ਪ੍ਰਾਪਤੀਆਂ ਬਹੁਤ ਮਾਣਮੱਤੀਆਂ ਪ੍ਰਾਪਤੀਆਂ ਨੇ। ਹੁਣ ਤੁਸੀਂ ਦੇਖੋ, ਉੱਥੇ ਬੜੇ ਬੜੇ ਉਸਤਾਦ ਲੋਕ ਆਪਣੀਆਂ ਸੇਵਾਵਾਂ ਦਿੰਦੇ ਰਹੇ ਔਰ ਉਹਨਾਂ ਦੀ ਇਹ ਲਗਨ ਸੀ, ਉਹਨਾਂ ਅੰਦਰ ਇੱਕ ਰੀਝ ਸੀ ਕਿ ਚੰਗੇ ਰਾਗੀ, ਚੰਗੇ ਪ੍ਰਚਾਰਕ, ਚੰਗੇ ਗਾਇਕ, ਚਾਹੇ ਉਹ ਧਾਰਮਿਕ ਗੀਤ ਹੀ ਗਾਉਣ, ਉਹ ਕੌਮ ਨੂੰ ਪੈਦਾ ਕਰਕੇ ਦਿੱਤੇ ਜਾਣ। ਕਿ ਕਿਹੜੇ ਕਿਹੜੇ ਉਹਨਾਂ ਨੇ ਪ੍ਰਸਿੱਧ ਰਾਗੀ ਕੌਮ ਨੂੰ ਤਿਆਰ ਕਰਕੇ ਦਿੱਤੇ। ਭਾਈ ਸਾਹਿਬ ਭਾਈ ਸੰਤਾ ਸਿੰਘ ਜੀ, ਭਾਈ ਸੰਤਾ ਸਿੰਘ ਜੀ ਪੁਰਾਤਨ ਸਮੇਂ ਦੇ ਉਹ ਰਾਗੀ ਹੋਏ ਨੇ, ਚਾਹੇ ਉਹ ਭਰ ਜਵਾਨੀ ਵਿੱਚ ਹੀ ਇਸ ਦੁਨੀਆ ਤੋਂ ਚਲੇ ਗਏ ਅਕਾਲ ਪੁਰਖ ਦੇ ਭਾਣੇ ਅੰਦਰ, ਪਰ ਉਹ ਜਿਹੜੇ ਸ਼ਬਦ ਪੜ੍ਹ ਗਏ, ਰਿਕਾਰਡ ਕਰਵਾ ਗਏ, ਤਵਿਆਂ ਦੇ ਰੂਪ 'ਚ ਮਿਲਦੇ ਨੇ ਜਾਂ ਆਲ india ਰੇਡੀਓ ਕੋਲ ਸਾਂਭੇ ਹੋਏ ਨੇ delhi ਔਰ ਜਲੰਧਰ, ਅਤੇ ਉਹ ਕੌਮ ਦਾ ਬੇਸ਼ਕੀਮਤੀ ਸਰਮਾਇਆ ਹੈ, ਉਹ ਬੜਾ ਵੈਲਿਊਏਬਲ ਐਸੈਟ ਹੈ। ਮਿਸਾਲ ਵਜੋਂ ਜਿਹਨਾਂ ਜਿਹਨਾਂ ਨੇ ਸ਼ਬਦ ਸੁਣਿਆ, ਸਾਜਨ ਦੇਸ਼ ਵਿਦੇਸੀ ਅੜੀ ਸੁਨੇਹੜੇ ਦਿੰਦੀ, ਪਿੰਨੀ ਰਹਿਣੜੀਏ ਚਮਕਣ ਤਾਰੇ, ਹੱਥ ਨਾ ਲਾਏ ਕੁਸੰਬੜੇ ਜਲ ਜਾਸੀ ਢੋਲਾ। ਅਤੇ ਇਸ ਤਰ੍ਹਾਂ ਗਰੀਬ ਨਵਾਜ ਨ ਦੂਸਰ ਤੋਸੋ, ਮੇਰ ਕਰੋ ਤਿਨ ਤੇ ਮੋਹਿ ਜਾਏ, ਦਸਵੇਂ ਪਾਤਸ਼ਾਹ ਦਾ ਸ਼ਬਦ ਹੈ। ਹੋਰ ਅਨੇਕਾਂ ਸ਼ਬਦ। ਤੇ ਉਹਨਾਂ ਨੂੰ ਜਦੋਂ ਲਤਾ ਮੰਗੇਸ਼ਕਰ ਨੇ ਇੱਕ ਵਾਰੀ ਸੁਣਿਆ, ਉਹਨਾਂ ਦੀ ਆਵਾਜ਼ ਸੁਣੀ ਤੇ ਉਹਨਾਂ ਨਾਲ ਮੇਲ ਹੋਇਆ ਕਿ ਇਹ ਦੱਸਦੇ ਨੇ, ਇਹ ਰਾਈਟਿੰਗ 'ਚ ਮੌਜੂਦ ਹੈ ਕਿ ਲਤਾ ਮੰਗੇਸ਼ਕਰ ਜੀ ਨੇ ਉਹਨਾਂ ਦੇ ਚਰਨਾਂ 'ਤੇ ਸਜਦਾ ਕਰਨ ਦਾ ਯਤਨ ਕੀਤਾ, ਪਰ ਉਹਨਾਂ ਨੇ ਉਹਨਾਂ ਦੇ ਹੱਥ ਫੜ ਲਏ ਤੇ ਕਿਹਾ ਤੁਸੀਂ ਬਹੁਤ ਵੱਡੇ ਫਨਕਾਰਾ ਹੋ। ਪਰ ਉਹਨਾਂ ਨੇ ਕਿਹਾ ਏਡੀ ਉੱਚੀ ਪਿੱਚ 'ਤੇ ਗਾਉਣਾ ਔਰ ਇੰਨਾ ਸੁਰੀਲਾ ਗਾਉਣਾ, ਯਾਨੀ ਤਾਰ ਸਪਤਕ ਨੂੰ ਟੱਚ ਕਰਕੇ ਤੇ ਉੱਤੋਂ ਫਿਰ ਸਮ 'ਤੇ ਆਉਣਾ ਤੇ ਬਹੁਤ ਮਿਊਜ਼ੀਕਲੀ ਔਖਾ ਕੰਮ ਹੈ। ਔਰ ਆਵਾਜ਼ ਐਸੀ ਸਪਾਟ ਤੇ ਦਿਲਾਂ ਨੂੰ ਧੂਹ ਪਾਉਣ ਵਾਲੀ ਹੈ, ਲਤਾ ਮੰਗੇਸ਼ਕਰ ਜੀ ਦੇ ਵਰਡ ਨੇ, ਕਿ ਉਹਨਾਂ ਨੇ ਭਾਈ ਸੰਤਾ ਸਿੰਘ ਜੀ ਦਾ ਸਨਮਾਨ ਕੀਤਾ। ਭਾਈ ਸੰਤਾ ਸਿੰਘ ਜੀ delhi ਵਿਚਰਦੇ ਰਹੇ ਤੇ ਉਹਨਾਂ ਦੀ ਡੈਥ ਤੋਂ ਬਾਅਦ ਉਹਨਾਂ ਦੇ ਸਕੇ ਭਰਾ ਭਾਈ ਸ਼ਮਸ਼ੇਰ ਸਿੰਘ ਜੀ, ਜਿਹੜੇ ਉਹਨਾਂ ਦੇ ਨਾਲ ਹੀ ਹੁੰਦੇ ਸਨ, ਉਹਨਾਂ ਨੇ ਆਪਣਾ ਵੱਖਰਾ ਜਥਾ ਬਣਾਇਆ ਔਰ ਉਹਨਾਂ ਨੇ ਵੀ ਬਹੁਤ ਨਾਮਣਾ ਖੱਟਿਆ। ਹੁਣ ਉਹਨਾਂ ਦੇ ਭਾਈ ਸਾਹਿਬ ਦੇ ਭਤੀਜੇ ਭਾਈ ਹਰਜੀਤ ਸਿੰਘ, ਗੁਰਜੀਤ ਸਿੰਘ, ਤਿੰਨ ਭਰਾ ਨੇ, ਉਹ delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਮੁਲਾਜ਼ਮਤ ਕਰ ਰਹੇ ਨੇ ਬਹੁਤ ਲੰਮੇ ਸਮੇਂ ਤੋਂ। ਮੇਰਾ ਖਿਆਲ ਸਭ ਤੋਂ ਸੀਨੀਅਰ ਰਾਗੀ delhi ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੁਣ ਉਹ ਨੇ, ਭਾਈ ਹਰਜੀਤ ਸਿੰਘ, ਗੁਰਜੀਤ ਸਿੰਘ। ਤੇ ਬਹੁਤ ਸਾਰੇ ਰਾਗੀਆਂ ਨੇ ਉਹਨਾਂ ਦੀ ਸ਼ੈਲੀ ਨੂੰ ਅਪਣਾਇਆ ਹੈ ਤੇ ਉਹਨਾਂ ਦਾ ਨਾਂ ਹਮੇਸ਼ਾ ਅਮਰ ਰਹੇਗਾ। ਇਹ ਸੈਂਟਰਲ ਯਤੀਮਖਾਨਾ, ਸੈਂਟਰਲ ਖਾਲਸਾ ਯਤੀਮਖਾਨਾ amritsar ਦੀ ਦੇਣ ਹੈ। ਉਸ ਤੋਂ ਬਾਅਦ ਆ ਜਾਓ ਫਿਰ ਭਾਈ ਸੁਰਜਣ ਸਿੰਘ। ਕਿਹੜਾ ਐਸਾ ਸਿੱਖ ਸ਼ਰਧਾਲੂ ਹੋਵੇਗਾ ਜਾਂ ਗੁਰਬਾਣੀ ਦਾ ਰਸੀਆ ਹੋਵੇਗਾ ਜਿਹਨੇ ਭਾਈ ਸੁਰਜਣ ਸਿੰਘ ਦੀ ਕੀਲ ਲੈਣ ਵਾਲੀ ਆਵਾਜ਼ ਨਾ ਸੁਣੀ ਹੋਵੇ ਤੇ ਪ੍ਰਭਾਵਿਤ ਨਾ ਹੋਇਆ ਹੋਵੇ। ਆਸਾ ਦੀ ਵਾਰ ਦਾ ਰਿਕਾਰਡ ਹੈ, ਕਹਿੰਦੇ ਕੈਸਟ ਦਾ ਜਦੋਂ ਯੁੱਗ ਸੀ ਉਦੋਂ ਕੈਸਟ ਦਾ ਹੀ ਯੁੱਗ ਹੁੰਦਾ ਸੀ। ਕਹਿੰਦੇ ਨੇ ਕਿ ਅੱਜ ਤੱਕ ਉਹ ਜਿਹੜਾ ਵਰਲਡ ਰਿਕਾਰਡ ਹੈ ਉਹ ਅੱਜ ਤੱਕ ਟੁੱਟਾ ਨਹੀਂ। ਦੂਸਰੇ ਨੰਬਰ 'ਤੇ ਭਾਈ ਨਿਰਮਲ ਸਿੰਘ ਜੀ ਖਾਲਸਾ ਪਦਮ ਸ਼੍ਰੀ ਸੱਚਖੰਡ ਵਾਸੀ, ਉਹਨਾਂ ਦਾ ਨਾਂ ਆਉਂਦਾ ਹੈ, ਜਿਹੜੀ ਵਿਕਰੀ ਹੋਈ ਉਹਨਾਂ ਦੀਆਂ ਕੈਸਟ ਦੀ ਜਾਂ ਸੀਡੀਜ਼ ਦੀ। ਪਰ ਪਹਿਲੇ ਨੰਬਰ 'ਤੇ ਹਾਲੇ ਵੀ ਜਿਹੜਾ ਰਿਕਾਰਡ ਹੈ ਉਹ ਭਾਈ ਸੁਰਜਣ ਸਿੰਘ ਜੀ ਦਾ ਨਾਂ ਬੋਲਦਾ ਆਸਾ ਦੀ ਵਾਰ ਦਾ। ਉਹਦੇ ਵਿੱਚ ਜਿਹੜੇ ਉਹਨਾਂ ਨੇ ਸ਼ਬਦ ਗਾਏ ਨੇ ਉਹ ਲੋਕਾਂ ਨੂੰ ਇਸ ਤਰ੍ਹਾਂ ਜ਼ਬਾਨੀ ਯਾਦ ਨੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ।
ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਮਨ ਭਾਉ ਕਰੇ। ਫਿਰ ਇਸ ਤਰ੍ਹਾਂ ਬੇਅੰਤ ਸ਼ਬਦ ਨੇ ਜਿਹੜੇ ਭਾਈ ਸੁਰਜਨ ਸਿੰਘ ਜੀ ਨੇ ਗਾਏ ਨੇ ਔਰ ਲੋਕਾਂ ਨੂੰ ਉਹ ਜ਼ਬਾਨੀ ਯਾਦ ਨੇ ਔਰ ਲੋਕ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਆ ਅਤੇ ਹੋਰ ਰਾਗੀਆਂ ਨੂੰ ਫਰਮਾਇਸ਼ ਕਰਦੇ ਆ ਕਿ ਭਾਈ ਸਾਹਿਬ, ਇੱਕ ਵੱਖਰੀ ਸ਼ੈਲੀ ਸੀ ਕੀਰਤਨ ਦੀ, ਇੱਕ ਵੱਖਰੀ ਸ਼ੈਲੀ ਸੀ ਜਿਹੜੀ ਭਾਈ ਸੁਰਜਨ ਸਿੰਘ ਜੀ ਨੇ ਪੈਦਾ ਕੀਤੀ ਔਰ ਉਹਨਾਂ ਦਾ ਇੰਤਕਾਲ ਜਲੰਧਰ ਵਿੱਚ ਹੋਇਆ। ਪੰਜਾਬ ਸਰਕਾਰ ਦੇ ਇੱਕ ਵਜ਼ੀਰ ਹੁੰਦੇ ਸਨ, ਬੜੇ ਅਮੀਰ ਟਰੱਕ ਓਨਰ sardar ਦਿਲਬਾਗ ਸਿੰਘ, ਬਹੁਤ ਗੁਰਮੁਖ ਸੱਜਣ ਸਨ। ਆਪਣੀ ਕੋਠੀ ਉਹ ਹਰ ਸਾਲ ਭਾਈ ਸਾਹਿਬ ਦਾ ਕੀਰਤਨ ਕਰਵਾਉਂਦੇ ਹੁੰਦੇ ਸਨ। ਭਾਈ ਸੁਰਜਨ ਸਿੰਘ ਨੂੰ ਬੁਲਾ ਕੇ ਤਕਰੀਬਨ 15-20 ਦਿਨ ਉਹ ਰਹਿੰਦੇ ਸਨ। ਉੱਥੇ ਇੱਕ ਦਿਨ ਉਹ ਪੌੜੀਆਂ ਤੋਂ ਉਤਰਦੇ ਸਮੇਂ ਪੈਰ ਫਿਸਲ ਗਿਆ ਅਤੇ ਉਹ ਉੱਥੇ ਜਲੰਧਰ ਹੀ ਅਕਾਲ ਚਲਾਣਾ ਕਰ ਗਏ। ਕੌਮ ਨੂੰ ਬਹੁਤ ਵੱਡਾ ਘਾਟਾ ਪਿਆ। ਪਹਿਲਾਂ ਉਹ ਭਾਈ ਸੰਤਾ ਸਿੰਘ ਜੀ ਦੇ ਨਾਲ ਹੁੰਦੇ ਸਨ, ਫਿਰ ਉਹਨਾਂ ਨੇ ਆਪਣਾ ਵੱਖਰਾ ਜਥਾ ਬਣਾਇਆ ਅਤੇ ਕੁਝ ਸਮਾਂ ਹਰਿਮੰਦਰ ਸਾਹਿਬ ਵੀ ਉਹਨਾਂ ਨੇ ਸੇਵਾ ਕੀਤੀ। ਇਹ ਹੈ ਦੂਸਰਾ ਜਥਾ। ਇੱਕ ਬਹੁਤ ਪ੍ਰਸਿੱਧ ਜਥਾ ਭਾਈ ਜੋਗਿੰਦਰ ਸਿੰਘ ਜੀ ਦਾ, ਇਹ ਵੀ ਉਸ ਅਦਾਰੇ ਦੀ ਦੇਣ ਹੈ। ਫਿਰ ਉਸ ਤੋਂ ਬਾਅਦ ਆ ਜਾਓ, ਭਾਈ ਮੋਹਨ ਸਿੰਘ ਜੀ ਦਾ ਇੱਕ ਜਥਾ ਬੜਾ ਮਸ਼ਹੂਰ ਹੋਇਆ, ਉਹ ਵੀ ਉਸ ਯਤੀਮਖਾਨੇ ਦੀ ਹੀ ਦੇਣ ਹੈ। ਫਿਰ ਜਿਨ੍ਹਾਂ ਨੇ ਬਰੇਲ ਲਿਪੀ ਦੇ ਵਿੱਚ canada ਜਾ ਕੇ ਵੀ ਬਹੁਤ ਸਾਰੇ ਲੋਕਾਂ ਨੇ ਭਾਈ ਸਾਹਿਬ ਦੀ ਸਹਾਇਤਾ ਕੀਤੀ ਇਕਨੋਮਿਕਲੀ ਵੀ, ਉਹਨਾਂ ਨੇ ਇੱਕ ਬਰੇਲ ਲਿਪੀ ਤਿਆਰ ਕੀਤੀ ਤਾਂ ਕਿ ਜਿਹੜੇ ਸੂਰਮੇ ਰਾਗੀ ਨੇ ਉਹ ਬਾਣੀ ਕੰਠ ਕਰ ਸਕਣ। ਬਹੁਤ ਵੱਡਾ ਪ੍ਰੋਜੈਕਟ ਸੀ ਜਿਹੜਾ ਉਹਨਾਂ ਨੇ ਨੇਪਰੇ ਚਾੜ੍ਹਿਆ। ਭਾਈ ਗੁਰਮੇਜ ਸਿੰਘ ਜੀ ਜਿਹੜੇ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਸਨ, ਇਸ ਵੇਲੇ ਸਾਡੀ ਖੁਸ਼ਕਿਸਮਤੀ ਹੈ ਕਿ ਉਹ ਜਿਉਂਦੇ ਨੇ, ਕਿ ਉਹਨਾਂ ਦਾ ਜਿਹੜਾ ਸੁਪੁੱਤਰ ਹੈ ਉਹ ਉਹਨੂੰ ਭਗਤ ਜੀ ਕਹਿ ਕੇ ਬੁਲਾਉਂਦੇ ਨੇ, ਨਿਕਨੇਮ। ਉਹ ਭਾਈ ਰਵਿੰਦਰ ਸਿੰਘ ਜੀ ਪ੍ਰਸਿੱਧ ਰਾਗੀ ਜਿਹੜੇ ਹਰਿਮੰਦਰ ਸਾਹਿਬ ਦੇ, ਉਹਨਾਂ ਦੇ ਨਾਲ ਤਬਲਾ ਵਾਦਨ ਕਰਦੇ ਨੇ। ਭਾਈ ਗੁਰਮੇਜ ਸਿੰਘ ਜੀ ਵੀ ਉੱਥੋਂ ਦੇ ਹੀ ਵਿਦਿਆਰਥੀ ਨੇ। ਫਿਰ ਭਾਈ ਗੁਰਮੇਲ ਸਿੰਘ ਜਿਹੜੇ ਇਸ ਵੇਲੇ USA 'ਚ ਨੇ ਰਹਿੰਦੇ, ਉਹ ਵੀ ਹਰਿਮੰਦਰ ਸਾਹਿਬ ਦੇ ਰਾਗੀ ਰਹੇ ਹਜ਼ੂਰੀ ਔਰ ਰੇਡੀਓ ਤੋਂ ਵੀ ਅਪਰੂਵਡ ਨੇ। ਉਹ ਵੀ ਸਿੱਖ ਸੈਂਟਰਲ ਯਤੀਮਖਾਨਾ ਜਿਹੜਾ amritsar ਦਾ, ਉਹਦੇ ਵਿਦਿਆਰਥੀ। ਇਸੇ ਤਰ੍ਹਾਂ ਸ਼ਾਸਤਰੀ ਸੰਗੀਤ, ਬਾਅਦ ਵਿੱਚ ਉਹਨਾਂ ਨੇ ਸ਼ਾਸਤਰੀ ਸੰਗੀਤ ਅਪਣਾਇਆ। ਪਹਿਲਾਂ ਉਹਨਾਂ ਦਾ ਨਾਂ ਸੀ ਦਲੀਪ ਸਿੰਘ ਵੇਦੀ, ਫਿਰ ਉਸ ਤੋਂ ਬਾਅਦ ਉਹ ਬਣ ਗਏ ਦਲੀਪ ਚੰਦਰ ਵੇਦੀ। ਉਹ ਵੀ ਉੱਥੇ ਸਿੱਖਦੇ ਰਹੇ। ਇਹ ਜਿਹੜੇ ਲੈਜੈਂਡਸ ਨੇ, ਇਹ ਸਾਰੇ ਜਿਹੜੇ ਨੇ ਇਹ ਉਸ ਮਹਾਨ ਅਦਾਰੇ ਨੇ ਪੈਦਾ ਕੀਤੇ, ਜਿਹਨੂੰ ਦੂਰ ਰਸੀ ਸਿੱਖਾਂ ਨੇ ਮੈਂ ਤਾਂ ਉਹਨਾਂ ਨੂੰ ਮਸਤਕ ਨਿਵਾਉਣਾ, ਉਹਨਾਂ ਸਿੱਖ ਆਗੂਆਂ ਨੂੰ, ਉਹਨਾਂ ਦਾਨਿਸ਼ਵਰਾਂ ਨੂੰ, ਉਸ ਸਮੇਂ ਦੇ ਜਿਹੜੇ ਰਜਵਾੜੇ ਵੀ ਸਿੱਖ ਸਨ, ਜਿਵੇਂ ਮਜੀਠੀਆ ਪਰਿਵਾਰ ਜਾਂ ਹੋਰ ਪਰਿਵਾਰ ਜਿਹੜੇ ਸੀ, ਜਿਨ੍ਹਾਂ ਨੇ ਕਿ ਇਹ ਦੂਰ ਦੀ ਸੋਚਣੀ ਸੋਚੀ ਔਰ ਇੱਕ ਸਿੱਖ ਕੌਮ ਨੂੰ ਅਦਾਰਾ ਇਹੋ ਜਿਹਾ ਬਣਾ ਕੇ ਦਿੱਤਾ ਜਿਹੜਾ ਹੁਣ ਤੱਕ ਵੀ ਬਹੁਤ ਸ਼ਾਨਦਾਰ ਕੰਮ ਕਰ ਰਿਹਾ। ਇਸ ਤੋਂ ਬਾਅਦ ਇੱਕ ਬੀਬੀਆਂ ਲਈ ਵੀ ਵਿਦਿਆਲਾ ਖੋਲ੍ਹਿਆ ਗਿਆ, ਜਿੱਥੇ ਬੀਬੀਆਂ ਵੱਖਰੇ ਤੌਰ 'ਤੇ ਸਿੱਖਦੀਆਂ ਸਨ ਕੀਰਤਨ। ਇਸ ਤਰ੍ਹਾਂ ਇੱਕ ਸੁਲਤਾਨਪੁਰ ਲੋਧੀ ਵਿੱਚ ਬੇਬੇ ਨਾਨਕੀ ਗੁਰਮਤਿ ਸੰਗੀਤ ਕਾਲਜ ਹੈ, ਜਿਹਦੇ ਮੌਜੂਦਾ ਪ੍ਰਿੰਸੀਪਲ ਨੇ ਬਹੁਤ ਹੀ ਗੁਣੀ ਅਤੇ ਰਾਗ ਸੰਗੀਤ ਦੇ ਧਨੀ, ਜਿਹੜੇ ਕਿ ਇੱਕ ਹੋਰ ਬਹੁਤ ਵੱਡੇ ਅਦਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿੱਖਾਂ ਦੇ ਚੀਫ ਆਪਣਾ ਉਹਦਾ ਨਾਂ ਹੈ ਸ਼ਹੀਦ ਸਿੱਖ ਮਿਸ਼ਨਰੀ ਕਾਲਜ, ਬਹੁਤ ਮਾਣ ਮੱਤਾ ਅਦਾਰਾ ਹੈ। ਉਹਦੇ ਉਹ ਪਹਿਲਾਂ ਪ੍ਰੋਫੈਸਰ ਰਹੇ ਅਤੇ ਫਿਰ ਕਾਫੀ ਸਮਾਂ ਪ੍ਰਿੰਸੀਪਲ ਰਹੇ। ਬਹੁਤ ਵਧੀਆ ਵਧੀਆ ਉੱਚ ਕੋਟੀ ਦੇ ਰਾਗੀ ਉਹਨਾਂ ਨੇ ਤਿਆਰ ਕਰਕੇ ਦਿੱਤੇ, ਥਿਊਰੀ ਦੇ ਔਰ ਪ੍ਰੈਕਟੀਕਲ ਦੇ। ਆਪ ਵੀ ਬਹੁਤ ਯਾਨੀ ਰਾਗਾਂ 'ਤੇ ਆਧਾਰਿਤ ਬਹੁਤ ਹੀ ਉੱਚ ਕੋਟੀ ਦਾ ਕੀਰਤਨ ਕਰਦੇ ਨੇ। ਉਹ ਇਸ ਵੇਲੇ ਪਹਿਲਾਂ ਉਹ ਉੱਥੇ ਪ੍ਰਿੰਸੀਪਲ ਰਹੇ amritsar ਸ਼ਹੀਦ ਸਿੱਖ ਮਿਸ਼ਨਰੀ ਕਾਲਜ ਵਿੱਚ, ਜਿੱਥੇ ਪ੍ਰਿੰਸੀਪਲ ਹਰਭਜਨ ਸਿੰਘ ਵਰਗੇ ਵਿਦਵਾਨ ਪ੍ਰਿੰਸੀਪਲ ਰਹੇ, ਜਿਹੜੇ ਆਪ ਬਹੁਤ ਵਧੀਆ ਲੈਕਚਰਰ ਸਨ ਔਰ ਉਹਨਾਂ ਨੇ ਬਹੁਤ ਵਧੀਆ ਪ੍ਰਚਾਰ ਕੌਮ ਨੂੰ ਦਿੱਤੇ। ਉਹ ਪ੍ਰਚਾਰਕ ਵੀ ਦਿੰਦੇ ਸਨ, ਰਾਗੀ ਵੀ ਦਿੰਦੇ ਸਨ। ਅਤੇ ਉਹਨਾਂ ਅੱਛਾ ਇੱਕ ਦੱਸ ਦਿਆਂ ਕਿ ਉੱਥੇ ਰਿਹਾਇਸ਼ ਅਤੇ ਪ੍ਰਸ਼ਾਦਾ ਪਾਣੀ ਦਾ ਅਤੇ ਜਿਹੜੇ ਕੱਪੜੇ ਵਗੈਰਾ ਸੀ, ਸਾਰਾ ਜਿਹੜਾ ਖਰਚਾ ਸੀ ਉਹ ਫਰੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਇੰਤਜ਼ਾਮੀਆ ਕਮੇਟੀਆਂ ਇਹਦਾ ਪ੍ਰਬੰਧ ਕਰਦੀਆਂ ਸਨ ਤਾਂ ਕਿ ਵਿਦਿਆਰਥੀ, ਭਾਈ ਨਿਰਮਲ ਸਿੰਘ ਖਾਲਸਾ ਪਦਮ ਸ਼੍ਰੀ ਜਿਹੜੇ ਮਹਾਨ ਰਾਗੀ ਹੋਏ ਨੇ, ਉਹ ਵੀ ਉੱਥੇ ਪੜ੍ਹੇ। ਭਾਈ ਰਵਿੰਦਰ ਸਿੰਘ ਜੀ ਉੱਥੇ ਪੜ੍ਹੇ, ਜਿਹੜੇ ਬਹੁਤ ਫੇਮਸ ਰਾਗੀ ਨੇ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਜਥਿਆਂ ਨੇ ਉੱਥੇ ਰਹਿ ਕੇ ਕੀਰਤਨ ਸਿੱਖਿਆ। ਪ੍ਰੋਫੈਸਰ ਰਵੇਲ ਸਿੰਘ ਜੀ ਗੁਰਮਤਿ ਸੰਗੀਤ ਦੇ ਬਹੁਤ ਗੂੜ੍ਹ ਗਿਆਤਾ ਨੇ, ਜਿਹੜੇ ਪ੍ਰੋਫੈਸਰ ਰਹੇ ਉੱਥੇ, ਅੱਜ ਕੱਲ੍ਹ ਉਹ ਰਿਟਾਇਰ ਹੋ ਗਏ ਨੇ। ਅਤੇ ਸਾਡੀ ਕੀਰਤਨ ਸਬ ਕਮੇਟੀ ਜਿਹੜੀ ਦਰਬਾਰ ਸਾਹਿਬ ਦੀ amritsar ਦੀ ਹੈ, ਸ਼੍ਰੋਮਣੀ ਕਮੇਟੀ ਦੀ, ਉਹਦੇ ਉਹ ਮੈਂਬਰ ਨੇ। ਉਹ ਵੀ ਉੱਥੇ ਸਿਖਾਉਂਦੇ ਰਹੇ ਅਤੇ ਬੜੇ ਵਿਅਕਤੀਆਂ ਨੂੰ, ਜਥਿਆਂ ਨੂੰ ਉਹਨਾਂ ਨੇ ਵੀ ਸੇਧ ਦਿੱਤੀ ਹੈ। ਕੁਝ ਸਮੇਂ ਲਈ ਇੱਕ ਬੀਬੀ ਜੀ ਵੀ ਸੰਖੇਪ ਜਿਹੇ ਸਮੇਂ ਲਈ ਮੁਖੀ ਰਹੇ ਤੇ ਉੱਥੇ ਪ੍ਰਿੰਸੀਪਲ ਬਲਦੇਵ ਸਿੰਘ ਵੀ ਰਹੇ ਬਤੌਰ ਮੁਖੀ। ਇਹਦੀ ਵੀ ਬੜੀ ਵੱਡੀ ਦੇਣ ਹੈ। ਇਸ ਅਦਾਰੇ ਵਿੱਚ ਗੁਰਮਤਿ ਸੰਗੀਤ ਦੇ ਮਹਾਨ ਗਿਆਤਾ ਪ੍ਰੋਫੈਸਰ ਅਵਤਾਰ ਸਿੰਘ ਜੀ ਨਾਜ਼ ਤੇ ਬਹੁਤ ਵੱਡੇ ਸੰਗੀਤ ਆਚਾਰੀਆ ਹਰਨਾਮ ਸਿੰਘ ਜੋਗੀ ਤੇ ਇਸੇ ਤਰ੍ਹਾਂ ਪ੍ਰੋਫੈਸਰ ਰਜਿੰਦਰ ਸਿੰਘ ਜੀ ਇਤਿਆਦਿਕ ਜਿਹੜੇ ਗੁਣੀਜਨ ਸਨ, ਉਹ ਉੱਥੇ ਸਿਖਾਉਂਦੇ ਰਹੇ। ਉਸਤਾਦ ਮਹਿੰਗਾ ਸਿੰਘ ਜੀ ਇੱਕ ਬਹੁਤ ਵੱਡਾ ਨਾਂ ਹੈ, ਜਿਨ੍ਹਾਂ ਨੇ ਬਹੁਤ ਸਾਰੇ ਸਿੱਖਿਆਰਥੀਆਂ ਨੂੰ ਗੁਰਮਤਿ ਸੰਗੀਤ ਪਰਪੱਕ ਕਰਕੇ ਇਹ ਵਧੀਆ ਰਾਗੀ ਬਣਾਇਆ, ਉਹ ਵੀ ਉਸ ਵਿਦਿਆਲੇ ਵਿੱਚ ਸੇਵਾਵਾਂ ਦਿੰਦੇ। ਉਸ ਤੋਂ ਬਾਅਦ ਆਉਂਦਾ ਜੀ ਸਾਡਾ ਅਦਾਰਾ ਚੀਫ ਖਾਲਸਾ ਦੀਵਾਨ। ਪੰਜਾਬ ਸਰਕਾਰ ਦੇ ਵਿੱਚ ਮੰਤਰੀ ਰਹੇ, ਹੁਣ ਤੋਂ ਕੁਝ ਸਮਾਂ ਪਹਿਲਾਂ ਤੱਕ ਤਾਂ ਮੰਤਰੀ ਸਨ, ਫਿਰ ਉਹਨਾਂ ਨੇ ਅਸਤੀਫਾ ਦੇ ਦਿੱਤਾ। ਅੰਮ੍ਰਿਤਧਾਰੀ ਨੇ ਔਰ ਕਿੱਤੇ ਵਜੋਂ ਉਹ ਡਾਕਟਰ ਨੇ ਬਹੁਤ ਵੱਡੇ, ਡਾਕਟਰ ਇੰਦਰਬੀਰ ਸਿੰਘ ਨਿੱਝਰ। ਉਹ ਬਹੁਤ ਅੱਛੇ ਜੀਵਨ ਦੇ ਮਾਲਕ ਨੇ, ਅੱਛੀ ਵਿਚਾਰਧਾਰਾ ਦੇ ਮਾਲਕ ਨੇ। ਇਹ ਭਾਈ ਵੀਰ ਸਿੰਘ ਜੀ ਸੰਤ ਕਵੀ, ਉਹਨਾਂ ਇਹ ਲਾਰੈਂਸ ਰੋਡ 'ਤੇ ਸਥਿਤ ਹੈ। ਇਹ ਉਹਨਾਂ ਦੀ ਪ੍ਰੇਰਨਾ ਸੀ ਚੀਫ ਖਾਲਸਾ ਦੀਵਾਨ ਨਾਂ ਦੀ ਜਥੇਬੰਦੀ ਬਣੀ, ਜਿਹੜੀ ਨਿਰੋਲ ਸਿੱਖਾਂ ਦੇ ਜਿਹੜੇ ਟੈਲੈਂਟਡ ਬੱਚੇ ਨੇ ਉਹਨਾਂ ਨੂੰ ਸੰਭਾਲਣ ਲਈ, ਉਹਨਾਂ ਨੂੰ ਐਕੈਡੈਮਿਕਲੀ ਵੀ ਜਿਹੜੇ ਪੜ੍ਹਨਾ ਚਾਹੁੰਦੇ ਆ, ਜਿਹੜੇ ਦੁਨਿਆਵੀ ਪੜ੍ਹਾਈ ਕਰਨੀ ਚਾਹੁੰਦੇ, ਉਹ ਵੀ ਉਹਨਾਂ ਦੀ ਵੀ ਮਦਦ ਕਰਦੀ ਹੈ ਅਤੇ ਜਿਹੜੇ ਸੰਗੀਤ ਸਿੱਖਦੇ ਨੇ ਜਾਂ ਗੁਰਮਤਿ ਸੰਗੀਤ ਵੱਲ ਰੁਚੀ ਰੱਖਦੇ ਨੇ ਜਾਂ ਵੋਕੇਸ਼ਨਲ ਐਜੂਕੇਸ਼ਨ, ਜਿਸ ਤਰ੍ਹਾਂ ਦੀ ਵੀ ਮਦਦ ਹੋਵੇ ਇਹ ਅਦਾਰਾ ਕਰਦਾ। ਇਹਦੇ ਕੋਲ ਫੰਡਾਂ ਦੀ ਵੀ ਕੋਈ ਕਮੀ ਨਹੀਂ, ਬੜੇ ਬੜੇ ਧਨਾਢ ਸਿੱਖ ਜੁੜੇ ਹੋਏ ਨੇ ਔਰ ਇਹਦੀ ਜਿਹੜੀ ਹੈ। ਫਿਰ ਹੈ ਸ਼੍ਰੀ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ, ਜਿਹੜੀ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਬਣੀ ਹੋਈ ਹੈ ਔਰ ਬਹੁਤ ਵੱਡਾ ਇਹਦਾ ਮਕਾਮ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਅਧਿਐਨ ਅਤੇ ਖੋਜ ਕਾਰਜ ਕਰਨ ਵਾਸਤੇ ਇਹ ਯੂਨੀਵਰਸਿਟੀ ਤਤਪਰ ਹੈ। ਇਸੇ ਤਰ੍ਹਾਂ ਗੁਰਮਤਿ ਸੰਗੀਤ ਵਿਦਿਆਲਾ ਹੈ ਇੱਕ ਬੁੱਢਾ ਜੌਹੜ ਵਿੱਚ। ਇਹ ਸੰਤ ਬਾਬਾ ਫਤਿਹ ਸਿੰਘ ਜੀ, ਇਹ ਸੰਤ ਬਾਬਾ ਚੰਨਣ ਸਿੰਘ ਜੀ ਜਿਹੜੇ ਅਕਾਲੀ ਦਲ ਦੇ ਤੇ ਪ੍ਰਧਾਨ ਸਨ, ਸੰਤ ਫਤਿਹ ਸਿੰਘ ਜੀ ਅਤੇ ਸੰਤ ਚੰਨਣ ਸਿੰਘ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ। ਉਹਨਾਂ ਨੇ ਬੁੱਢਾ ਜੌਹੜ ਵਿੱਚ ਜਿੱਥੇ ਮੱਸਾ ਰੰਗੜ ਦਾ ਸਿਰ ਲੈ ਕੇ ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਗਏ ਸਨ, ਉੱਥੇ ਬਹੁਤ ਸ਼ਾਨਦਾਰ ਗੁਰਦੁਆਰਾ ਅਤੇ ਉੱਥੇ ਨਾਲ ਸੰਗੀਤ ਵਿਦਿਆਲਾ ਵੀ ਸੰਤਾਂ ਨੇ ਜੰਗਲਾਂ 'ਚ ਮੰਗਲ ਲਾਏ ਹੋਏ ਨੇ।
ਉੱਥੇ ਬਹੁਤ ਵੱਡੇ ਵੱਡੇ ਰਾਗੀ ਸਿਖਾਉਂਦੇ ਰਹੇ। ਭਾਈ ਨਿਰਮਲ ਸਿੰਘ ਖਾਲਸਾ ਵੀ ਕੁਝ ਸਮਾਂ ਲਈ ਉੱਥੇ ਨਿਯੁਕਤ ਰਹੇ ਤੇ ਉੱਥੋਂ ਹੀ ਫਿਰ ਮਾਸਟਰ ਤਾਰਾ ਸਿੰਘ ਸੰਤ ਫਤਿਹ ਸਿੰਘ ਜੀ ਤੇ ਸੰਤ ਚੰਨਣ ਸਿੰਘ ਜੀ ਨੂੰ ਲੈ ਕੇ ਆਏ ਸਨ। ਉਹ ਗੁਰਮਤਿ ਸੰਗੀਤ ਵਿਦਿਆਲਾ ਓਲਡੈਸਟ ਵਿਦਿਆਲਾ ਹੈ। ਬੜੇ ਬੜੇ ਰਾਗੀ ਉਹਨੇ ਪੈਦਾ ਕਰਕੇ ਦਿੱਤੇ। ਹੁਣ ਵੀ ਉਹ ਰਾਜਸਥਾਨ ਵਿੱਚ ਸਥਿਤ ਹੈ। ਉਹ ਬਹੁਤ ਵਧੀਆ ਕੰਮ ਕਰ ਰਿਹਾ ਗੰਗਾ ਨਗਰ ਜ਼ਿਲ੍ਹੇ ਵਿੱਚ। ਫਿਰ ਗੁਰਮਤਿ ਕਾਲਜ ਪਟਿਆਲਾ, ਇਹ ਪਟਿਆਲੇ ਵਿੱਚ ਸਥਿਤ ਹੈ ਤੇ ਇਸ ਵੇਲੇ ਡਾਕਟਰ ਜਸਵੀਰ ਕੌਰ, ਜਿਹੜੇ ਪਹਿਲਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਗੁਰਮਤਿ ਸੰਗੀਤ ਵਿਭਾਗ ਵਿੱਚ ਸਨ, ਡੀਨ ਵੀ ਰਹੇ, ਉਹ ਇਸ ਵੇਲੇ ਦੇ ਮੁਖੀ ਨੇ। ਇੱਥੇ ਪ੍ਰਿੰਸੀਪਲ ਸਤਬੀਰ ਸਿੰਘ ਵੀ ਮੁਖੀ ਰਹੇ ਤੇ ਬਹੁਤ ਅੱਛਾ ਕੰਮ ਹੋ ਰਿਹਾ। ਵਿਦਿਆਰਥੀਆਂ ਨੂੰ ਗੁਰਮਤਿ ਦੀ ਤੇ ਗੁਰਮਤਿ ਸੰਗੀਤ ਦੀ ਪੜ੍ਹਾਈ ਉੱਥੇ ਕਰਵਾਈ ਜਾਂਦੀ ਹੈ। ਇਸੇ ਤਰ੍ਹਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿੱਚ ਗੁਰਮਤਿ ਸੰਗੀਤ ਵਿਦਿਆਲਾ ਚੱਲ ਰਿਹਾ, ਜਿਹੜਾ ਕਿ ਵਿਦਿਆਰਥੀਆਂ ਨੂੰ ਗੁਰਮਤਿ ਸੰਗੀਤ ਦੀ ਵਿੱਦਿਆ ਦੇ ਰਿਹਾ। ਇਸੇ ਤਰ੍ਹਾਂ ਪ੍ਰੋਫੈਸਰ ਕਰਤਾਰ ਸਿੰਘ ਜੀ, ਜਿਹੜੇ ਮਹਾਨ ਕੀਰਤਨੀ ਇਸ ਸਦੀ ਦੇ ਹੋਏ ਨੇ, ਉਹਨਾਂ ਨੇ ਸ਼ੁਰੂ ਕੀਤਾ ਸੀ ਸ਼੍ਰੋਮਣੀ ਕਮੇਟੀ ਦੇ ਕਹਿਣ ਤੇ, ਬੀਬੀ ਜਗੀਰ ਕੌਰ ਉਦੋਂ ਪ੍ਰਧਾਨ ਸਨ। ਸ਼੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਦੀ ਸਰਜ਼ਮੀਂ ਤੇ ਸ਼੍ਰੀ ਅਨੰਦਪੁਰ ਸਾਹਿਬ ਗੁਰਮਤਿ ਸੰਗੀਤ ਅਕੈਡਮੀ, ਉਹ ਬਹੁਤ ਵਧੀਆ ਕੰਮ ਕਰ ਰਹੀ ਹੈ। ਤੰਤੀ ਸਾਜ਼ਾਂ ਨਾਲ ਖਾਸ ਤੌਰ ਤੇ ਉੱਥੇ ਵਿੱਦਿਆ ਦਿੱਤੀ ਜਾਂਦੀ ਗੁਰਮਤਿ ਸੰਗੀਤ ਦੀ ਔਰ ਅਨੇਕਾਂ ਜਥੇ ਤਿਆਰ ਕਰਕੇ ਦਿੱਤੇ ਨੇ ਜਿਹੜੇ ਹਰਿਮੰਦਰ ਸਾਹਿਬ ਇਸ ਵੇਲੇ ਕੀਰਤਨ ਦੀ ਸੇਵਾ ਕਰ ਰਹੇ ਨੇ। ਇਸ ਵੇਲੇ ਉੱਥੇ ਮੁੱਖ ਤੌਰ ਤੇ ਪ੍ਰੋਫੈਸਰ ਸੁਖਵਿੰਦਰ ਸਿੰਘ ਜੀ ਸੇਵਾ ਨਿਭਾ ਰਹੇ ਨੇ। ਬੜੀ ਇਸੇ ਤਰ੍ਹਾਂ ਜਿਹੜੀ ਸਭ ਤੋਂ ਪੁਰਾਣੀ ਟਕਸਾਲ ਹੈ ਗੁਰਮਤਿ ਸੰਗੀਤ ਦੇ ਖੇਤਰ ਵਿੱਚ, ਉਹ ਹੈ ਦੌਧਰ ਟਕਸਾਲ। ਦੌਧਰ ਜ਼ਿਲ੍ਹਾ ludhiana ਵਿੱਚ ਪੈਂਦਾ, ਬਹੁਤ ਉੱਘਾ ਕਸਬਾ ਹੈ ਤੇ ਉੱਥੇ ਸਭ ਤੋਂ ਪੁਰਾਣੀ ਜਿਹੜੀ ਟਕਸਾਲ ਮੰਨੀ ਜਾਂਦੀ ਹੈ, ਉਹ ਤਾਂ ਹੈ ਦਮਦਮੀ ਟਕਸਾਲ। ਇਹਦਾ ਵੀ ਬਹੁਤ ਵੱਡਾ ਯੋਗਦਾਨ ਹੈ। ਦਮਦਮੀ ਟਕਸਾਲ ਦਾ ਜ਼ਿਕਰ ਕੀਤੇ ਤੋਂ ਬਿਨਾਂ ਇਹ ਐਪੀਸੋਡ ਅਧੂਰਾ ਰਹੇਗਾ। ਇਹ ਦੀ ਸਥਾਪਨਾ ਜਿਹੜੀ ਹੈ ਉਹ ਪਵਿੱਤਰ ਨਗਰੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਕੀਤੀ ਗਈ ਤੇ ਸ਼ਹੀਦਾਂ ਦੀ ਜਥੇਬੰਦੀ ਹੈ ਇਹ। ਦਮਦਮੀ ਟਕਸਾਲ ਨੇ ਬਹੁਤ ਸਾਰੇ ਪ੍ਰਚਾਰਕ, ਰਾਗੀ, ਗ੍ਰੰਥੀ, ਕਥਾਵਾਚਕ ਤੇ ਜਿਹੜੇ ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਵਾਲੇ ਵਿਦਵਾਨ ਪੈਦਾ ਕੀਤੇ ਨੇ। ਪੁਰਾਣੇ ਸਮੇਂ ਤੋਂ ਹੀ ਸੰਤ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਤੋਂ ਇਹ ਚੱਲਦਾ ਆ ਰਿਹਾ ਸਾਰਾ ਸਿਲਸਿਲਾ। ਇਸ ਵੇਲੇ ਮੌਜੂਦਾ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇਹਦੇ ਮੁਖੀ ਨੇ ਔਰ ਇਹਦੇ ਵਿਦਿਆਲੇ ਚੌਕ ਮਹਿਤਾ 'ਚ ਵੀ ਚੱਲਦਾ ਤੇ ਉੱਥੇ ਵੀ ਵਿਦਿਆਲਾ ਜਿਹੜਾ ਉਹ ਵਧੀਆ ਢੰਗ ਨਾਲ ਕਾਰਜਸ਼ੀਲ ਹੈ ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਲਈ, ਖਾਸ ਤੌਰ ਤੇ ਕੀਰਤਨ ਦੇ ਪ੍ਰਚਾਰ ਤੇ ਪ੍ਰਸਾਰ ਲਈ।
ਇਹ ਸਾਰੇ ਅਦਾਰੇ ਜਿਹੜੇ ਨੇ, ਇਹ ਸਿੱਖ ਕੌਮ ਦੀ ਸ਼ਾਨ ਨੇ। ਸਾਡਾ ਫਰਜ਼ ਬਣਦਾ ਹੈ, ਕੁਝ ਅਦਾਰੇ ਪੰਜਾਬ ਤੋਂ ਬਾਹਰ ਨੇ ਹੋਰਨਾਂ ਸੂਬਿਆਂ 'ਚ ਅਤੇ ਕੁਝ ਅਦਾਰੇ ਵਿਦੇਸ਼ਾਂ ਵਿੱਚ ਨੇ। ਉਹਨਾਂ ਦਾ ਜ਼ਿਕਰ ਕਿਸੇ ਹੋਰ ਐਪੀਸੋਡ ਵਿੱਚ ਕਰਾਂਗੇ। ਉਹਨਾਂ ਦੀ ਦੇਣ ਬਹੁਤ ਵੱਡੀ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਣੇ ਜਿਹੜੇ ਜ਼ਰਾਏ ਨੇ, ਆਪਣੇ ਜਿਹੜੇ ਸੋਰਸਿਸ ਨੇ, ਉਹਨਾਂ ਵਿੱਚੋਂ ਜਿੰਨੀ ਕੁ ਹੋ ਸਕੇ ਇਹਨਾਂ ਅਦਾਰਿਆਂ ਦੀ ਮਦਦ ਕੀਤੀ ਜਾਵੇ, ਤਾਂ ਕਿ ਅਦਾਰੇ ਜਿਹੜਾ ਸ਼ਾਨਦਾਰ ਕੰਮ ਕਰ ਰਹੇ ਨੇ ਗੁਰਮਤਿ ਸੰਗੀਤ, ਗੁਰਬਾਣੀ, ਗੁਰਬਾਣੀ ਦੀਆਂ ਸਿੱਖਿਆਵਾਂ, ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ, ਉਹਨਾਂ ਨੂੰ ਹੋਰ ਹੁਲਾਰਾ ਮਿਲ ਸਕੇ। ਐਸੀ ਕਾਮਨਾ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਧੰਨਵਾਦ।